ਪਹਿਲੇ ਦਿਨ ਤੋਂ ਮੇਰੇ ਕੋਲ ਨਸ਼ਾ ਕੀਤੇ ਬਿਨਾਂ ਤੋੜ ਦੇ ਵਿੱਚ ਆ ਜਾਵੇ, ਮੈਂ ਇਹ ਚੀਜ਼ ਦੀ ਜ਼ਿੰਮੇਵਾਰੀ ਲੈਂਦਾ। ਪਹਿਲੇ ਦਿਨ ਤੋਂ ਕੋਈ ਤੋੜ ਤਕਲੀਫ ਨਹੀਂ ਲੱਗੂ, ਪਹਿਲੇ ਦਿਨ ਤੋਂ, ਕਹਿਣ ਦੀ ਗੱਲ ਨਹੀਂ, ਜ਼ਿੰਮੇਵਾਰੀ ਆ ਇਹ।
ਹਾਂ, ਚਲੋ ਅਸੀਂ ਕਈਆਂ ਨੂੰ ਜਾਣਦੇ, ਤੁਹਾਡੇ ਕੋਲ ਭੇਜਾਂਗੇ।
ਅਤੇ ਹਾਂਜੀ, ਅਤੇ ਕੋਈ ਤੋੜ ਤਕਲੀਫ ਨਹੀਂ ਲੱਗੂ, ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ, ਗੌਰਮੈਂਟ ਅਪਰੂਵਡ ਆ, ਰਜਿਸਟਰਡ ਆ।
ਹਾਂ,
ਸਿਰਫ ਸਭ ਤੋਂ ਵੱਡੀ ਗੱਲ ਚਾਲੀ ਦਿਨ ਦਾ ਹੀ ਕੋਰਸ ਆ ਅਤੇ ਦਵਾਈ ਦੇ ਐਡਿਕਟ ਨਹੀਂ ਹੁੰਦੇ, ਚਾਲੀਵੇਂ ਦਿਨ ਦਵਾਈ ਵੀ ਬੰਦ ਹੋ ਜੂ। ਇਹ ਨਹੀਂ ਹੈਗਾ ਬਾਕੀ ਦਵਾਈਆਂ ਵਾਂਗ, ਹਾਂਜੀ, ਇਹ ਨਹੀਂ ਹੈਗਾ ਵੀ ਬਾਕੀ ਦਵਾਈਆਂ ਵਾਂਗ ਆਪਾਂ ਸਾਡੀ ਦਵਾਈ 'ਤੇ ਲਾ ਕੇ ਚਾਲੀਵੇਂ ਦਿਨ ਪ੍ਰੋਪਰ ਦਵਾਈ ਬੰਦ।
ਪਹਿਲੇ ਵਰਗੀ ਜ਼ਿੰਦਗੀ ਬੰਦਾ ਜੀਣੀ ਸ਼ੁਰੂ ਕਰ ਦੂਗਾ। ਮੈਂ ਕਰਤਾਰਪੁਰ ਤੋਂ ਆਉਂਦਾ, ਉੱਥੇ ਅਸੀਂ ਸ- ਹਸਪਤਾਲ ਜਾਂਦੇ ਹੁੰਦੇ ਸੀ, ਸਰਕਾਰੀ ਹਸਪਤਾਲ।
ਹਾਂਜੀ,
ਹੁਣ ਜੇ ਸਵੇਰੇ ਚੱਲ ਜਾਈਏ ਉੱਥੇ ਚਾਲੀ, ਪੰਜਾਹ, ਸੱਠ, ਦੋ ਸੌ, ਢਾਈ ਸੌ, ਤਿੰਨ ਸੌ ਮੁੰਡੇ ਲਾਈਨ 'ਚ ਲੱਗੇ ਹੁੰਦੇ ਗੋਲੀ ਲੈਣ ਦੇ ਲਈ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਗਿਣਤੀ ਹਰ ਸ਼ਹਿਰ ਦੇ ਵਿੱਚ ਆ।
ਹਾਂ ਸਰ, ਹੁਣ
ਅਤੇ ਮੈਂ ਆਪਣੇ ਸ਼ਹਿਰ ਤੋਂ ਸ਼ੁਰੂਆਤ ਕਰਦਾ, ਤੁਹਾਡੇ ਕੋਲ ਕਿਸੇ ਨੂੰ ਭੇਜੂੰਗਾ, ਜੇ ਉਹ ਠੀਕ ਹੋਇਆ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਣੇ ਸ਼ਹਿਰ ਦੇ ਵਿੱਚ ਜਿਹੜੇ ਉਹ ਦੋ ਢਾਈ ਸੌ ਮੁੰਡੇ ਵਿਚਾਰੇ ਸਟਰਗਲ ਕਰ ਰਹੇ ਆ, ਉਹ ਠੀਕ ਹੋ ਸਕਣ।
ਹਾਂਜੀ, ਜ਼ਰੂਰ ਜ਼ਰੂਰ, ਹਾਂਜੀ, ਨਹੀਂ ਜ਼ਰੂਰ। ਆਪਣਾ ਪਤਾ ਵੀ ਮੈਂ ਦੱਸ ਦਿੰਦਾ, ਜਿਵੇਂ ਵੀਰ ਕਲੀਨਿਕ, ਡਾਕਖਾਨੇ ਵਾਲਾ ਰਸਤਾ, ਪਿੰਡ ਖੇੜਾ, ਨੇੜੇ ਪਹੀੜ ਰੋਡ, ਮੰਡੀ ਅਹਿਮਦਗੜ੍ਹ।
ਹੂੰ ਹੂੰ
ਫੇਸਬੁੱਕ 'ਤੇ ਵੀ ਡਾਕਟਰ ਰੋਹੀੜਾ ਜਾਂ ਵੀਰ ਕਲੀਨਿਕ ਦੇ ਨਾਮ 'ਤੇ, ਨੰਬਰ ਅਠਾਨਵੇਂ ਸੱਤ ਸੌ ਪਚਾਸੀ ਸਤੱਤਰ ਅੱਠ ਸੌ ਚੁਹੱਤਰ। ਪਤਾ ਕੀ ਆ, ਅੱਜ ਕੱਲ੍ਹ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ, ਜਿਵੇਂ ਮੈਂ ਪਹਿਲਾਂ ਨਸ਼ਾ ਛੱਡਣ ਲਈ ਜਾਂ ਮੇਰੇ ਘਰ ਦੇ ਬਹੁਤ ਤਰ੍ਹਾਂ ਗਲਤ ਗਾਈਡ ਹੁੰਦੇ ਰਹੇ, ਕਿਉਂਕਿ ਦੁਨੀਆ ਲੁੱਟਣ ਨੂੰ ਤਿਆਰ ਬੈਠੀ ਆ, ਸੈਂਟਰਾਂ ਵਾਲੇ ਜਾਂ ਡਾਕਟਰ ਵੀ ਬਹੁਤੇ ਆਪਾਂ ਕਹਿ ਦਈਏ ਹੈ ਨਾ, ਉਹ ਚੰਗੇ ਨਹੀਂ ਲੋਕ ਹੈਗੇ, ਸਾਰੇ ਚੰਗੇ ਵੀ ਨਹੀਂ, ਸਾਰੇ ਮਾੜੇ ਵੀ ਨਹੀਂ।
ਹੂੰ ਜੀ, ਤਿਆਰ ਬੈਠੀ ਬਿਲਕੁਲ। ਹਾਂਜੀ,
ਉੱਥੇ ਪਹਿਲਾਂ ਮੈਂ ਵੀ ਬਹੁਤ ਤਰ੍ਹਾਂ ਆਪਾਂ ਕਹਿ ਦਈਏ ਬਈ ਗਲਤ ਦਵਾਈਆਂ ਨੇ ਯੂਜ ਕੀਤੀਆਂ ਜਾਂ ਗਲਤ ਸੈਂਟਰਾਂ ਦੇ ਵਿੱਚ ਗਿਆ। ਘਰਦਿਆਂ ਨੂੰ ਸਾਡਿਆਂ ਨੂੰ ਪਹਿਚਾਣ ਨਹੀਂ ਹੁੰਦੀ, ਕਿਉਂਕਿ ਉਹ ਪਹਿਲਾਂ ਹੀ ਟੁੱਟੇ ਹੁੰਦੇ ਨੇ।
ਜਿਹੜੀ ਨਸ਼ੇ ਨੂੰ ਛੱਡਣ ਦੇ ਲਈ ਲੋਕ ਦਵਾਈਆਂ ਖਾਂਦੇ ਆ, ਉਹ ਖੁਦ ਨਸ਼ਾ ਹੁੰਦੀ ਹੈ।
ਹਾਂਜੀ ਹਾਂਜੀ, ਸਬਸਿਡੀ ਉਹ ਤਾਂ ਨਸ਼ੇ ਦਾ ਬਦਲ ਆ, ਨਾ ਕਿ ਨਸ਼ੇ ਦੀ ਦਵਾਈ ਆ।
ਬਦਲਦੇ ਰਹਿੰਦੇ ਆ, ਸਗੋਂ ਦੀ ਮੁੰਡੇ ਜੀਭ ਦੀ ਗੋਲੀ ਫ੍ਰੀ 'ਚ ਖਾ ਰਹੇ ਹੁੰਦੇ ਆ।
ਅਸੀਂ ਇੱਕ ਨਸ਼ਾ ਛੱਡਦੇ ਹਾਂ, ਦੂਜੇ 'ਤੇ ਲੱਗਦੇ ਹਾਂ। ਹਾਂਜੀ
ਜਿਵੇਂ ਮੈਂ ਤੁਹਾਨੂੰ ਦੱਸਦਾ, ਕੁਛ ਦੋਸਤਾਂ ਨੂੰ ਅਸੀਂ ਗਾਈਡ ਕੀਤਾ ਕਿ ਤੁਸੀਂ ਪਿੰਮਸ ਚਲੇ ਜਾਓ ਜਲੰਧਰ, ਉੱਥੇ ਉਹਨਾਂ ਦੇ ਟੈਸਟ ਹੋਏ, ਬਦਲੇ 'ਚ ਜੋ ਦਵਾਈ ਦਿੱਤੀ ਗਈ ਉਹਦੇ 'ਚ ਵੀ ਨਸ਼ੇ ਦੀ ਗਿਣਤੀ ਸੀਗੀ, ਪੰਦਰਾਂ ਸੌ ਦੋ ਹਜ਼ਾਰ ਦੀ ਉਹਦੀ ਖੁਰਾਕ ਆਈ, ਅਤੇ ਹੁਣ ਉਸ ਉਸ ਦਵਾਈ ਤੋਂ ਬਿਨਾਂ ਨਹੀਂ ਕੱਢ ਸਕਦਾ, ਤੋੜ ਪੈਂਦਾ।
ਹਾਂਜੀ ਹਾਂਜੀ ਹਾਂ ਹਾਂਜੀ, ਨਹੀਂ ਕਰ ਸਕਦਾ। ਇੱਥੇ ਤੱਕ ਕਿ
ਕੀ ਕੀ ਸਰਕਾਰ ਦੇ ਕੋਲ ਇੰਤਜ਼ਾਮ ਨਹੀਂ ਹੈ ਨਸ਼ਾ ਛੁਡਾਉਣ ਦੇ ਲਈ?
ਸਰਕਾਰ ਛਡਾ ਸਕਦੀ ਆ, ਕਰ ਸਕਦੀ ਆ ਜੇ ਸਰਕਾਰ ਚਾਹੇ, ਕਿਉਂ ਨਹੀਂ ਛਡਾ।
ਕਰ ਸਕਦੀ ਹੈ।
ਜਦੋਂ ਇੱਕ ਸਾਡੀ ਟੀਮ ਪ੍ਰਾਈਵੇਟ ਹੋ ਕੇ, ਠੀਕ ਆ, ਅਸੀਂ ਪੈਸੇ ਲੈਂਦੇ ਹਾਂ, ਇਹ 'ਚ ਕੋਈ ਸ਼ੱਕ ਦੀ ਗੱਲ ਨਹੀਂ, ਪਰ ਇਹ ਨਹੀਂ ਹੈਗਾ ਬਈ ਕੋਈ ਸਾਨੂੰ ਪੈਸੇ ਦੇ ਕੇ ਪੱਲਾ ਅੱਡੂਗਾ ਕਿ ਇਹਨਾਂ ਨੇ ਵੀ ਲੁੱਟ ਲਿਆ।
ਹੂੰ
ਇਹ ਚੀਜ਼ ਦੀ ਜਾਂ ਜ਼ਿੰਮੇਵਾਰੀ ਲੈਂਦੇ ਹਾਂ।
ਦੇਖੋ, ਪੈਸਾ ਤੁਸੀਂ ਲੈਂਦੇ ਹੋ ਕਿਉਂਕਿ ਤੁਸੀਂ ਵੀ ਅਗਾਂਹ ਜਿੱਥੋਂ ਲਿਆਉਂਦੇ ਹੋ ਉੱਥੋਂ, ਇਹ 'ਚ ਤੁਸੀਂ ਮੋਟੀ ਕਮਾਈ ਤਾਂ ਨਹੀਂ ਕਰ ਰਹੇ, ਘੱਟੋ ਘੱਟ ਤੁਹਾਡਾ ਇੱਕ ਮੋਟਿਵ ਤਾਂ ਹੈ ਕਿ ਤੁਸੀਂ ਕਿਸੇ ਨੂੰ ਨਸ਼ਾ ਛੁਡਾਉਣਾ ਹੈ।
ਫਰੈਂਚਾਈਜ਼ ਆ। ਨਹੀਂ ਨਹੀਂ ਨਹੀਂ, ਹਾਂ ਠੀਕ ਆ, ਉਹੀ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਆ। ਉਹੀ ਆਪਾਂ ਕਹਿ ਦਈਏ ਬਈ ਬਹੁਤਿਆਂ ਨਾਲ ਚੰਗੇ ਆ, ਰੱਬ ਨੇ ਕਿੱਥੋਂ ਬਚਾ ਕੇ ਕਿੱਥੇ ਲਿਆਉਂਦੇ ਆ।
ਹੂੰ
ਪੈਸਾ ਬਚਾਉਣਾ ਥੋੜ੍ਹਾ ਮਕਸਦ ਆ, ਇਹ ਆ ਸਿਰਫ ਬਈ ਯਾਰ ਜੋ ਚੀਜ਼ਾਂ ਜੋ ਕਮੀਆਂ ਮੈਨੂੰ ਆਈਆਂ ਨੇ ਉਹ ਮੇਰੀ ਔਲਾਦ ਨੂੰ ਨਾ ਝੱਲਣੀਆਂ ਪੈਣ।
ਹੂੰ
ਆਪਦੇ ਬੇਟੇ ਲਈ, ਆਪਦੇ ਪਰਿਵਾਰ ਲਈ ਬਈ ਯਾਰ ਸਕੂਨ ਦੀ ਜ਼ਿੰਦਗੀ, ਅੱਜ ਵਰਗੀ ਜ਼ਿੰਦਗੀ ਦਾ ਆਪਾਂ ਕਹਿ ਦਈਏ ਬਈ ਨਜ਼ਾਰਾ ਕਿਤੇ ਥੋੜ੍ਹਾ ਹੈ ਨਾ।
ਹੂੰ ਆ ਰਿਹਾ ਨਜ਼ਾਰਾ ਜ਼ਿੰਦਗੀ ਦਾ।
ਕਿੰਨੇ ਪਰਿਵਾਰ ਜਦੋਂ ਠੀਕ ਹੁੰਦੇ ਨੇ, ਤੁਸੀਂ ਸੱਚ ਜਾਣਿਓ ਮੇਰੀਆਂ ਅੱਖਾਂ 'ਚ ਹੰਝੂ ਆ ਜਾਂਦੇ ਨੇ।
ਹੂੰ।
ਕਿਉਂਕਿ ਉਹ ਖੁਸ਼ੀ ਦੇ ਇੱਕ ਆਪਾਂ ਕਹਿ ਦਈਏ ਇੱਕ ਬੰਦਾ ਇਮੋਸ਼ਨਲ ਹੁੰਦਾ ਹੈ ਨਾ, ਜਦੋਂ ਇੱਕ ਮਾਂ।
ਸਕੂਨ ਮਿਲਦਾ।
ਮੈਂ
ਕਿੰਨਾ ਕੁ ਵੈਸੇ ਬਈ ਬਜਟ ਲੱਗ ਜਾਂਦਾ ਜੇ ਕੋਈ ਦੋ ਤਿੰਨ ਚਾਰ ਸਾਲ ਤੋਂ ਨਸ਼ੇ ਦਾ ਐਡਿਕਟ ਆ?
ਮੈਂ ਤੁਹਾਨੂੰ ਇੱਕ ਛੋਟਾ ਜਿਹਾ ਦੱਸ ਦਿੰਦਾ, ਦਵਾਈ ਤਾਂ ਆਪਾਂ ਘੱਟੋ ਘੱਟ ਵੀ ਸ਼ੁਰੂ ਕਰ ਸਕਦੇ ਹਾਂ, ਉਹ ਕੋਈ ਚੱਕਰ ਨਹੀਂ ਹੈਗਾ।
ਥੋੜ੍ਹਾ ਜਿਹਾ ਆਈਡੀਆ ਦੇ ਦਿਓ ਤੁਹਾਡੇ ਕੋਲ। ਜੀ।
ਮੈਂ ਕੋਈ ਇਹ ਨਹੀਂ ਹੈਗਾ ਵੀ ਆਪਾਂ ਵੀਹ ਹਜ਼ਾਰ ਤੋਂ ਹੀ ਸ਼ੁਰੂ ਕਰਨੀ ਆ, ਪੰਜ ਹਜ਼ਾਰ ਤੋਂ ਹੀ ਕਰਨੀ ਆ। ਮੈਂ ਤੁਹਾਨੂੰ ਇੱਕ ਮੋਟਾ ਜਿਹਾ ਲਾ ਕੇ ਦੱਸ ਦਿੰਦਾ, ਜੇ ਕੋਈ ਬੰਦਾ ਹਜ਼ਾਰ ਪੰਦਰਾਂ ਸੌ ਦਾ ਚਿੱਟਾ ਡੇਲੀ ਲਾਉਂਦਾ ਤਾਂ ਉਹਦਾ ਦਸ ਬਾਰਾਂ ਹਜ਼ਾਰ ਖਰਚਾ ਆ ਜਾਂਦਾ।
ਓਕੇ। ਬਿਲਕੁਲ।
ਬਿਲਕੁਲ ਟੋਟਲ ਪੂਰੇ ਕੋਰਸ ਦਾ। ਜੇ ਕੋਈ ਗ੍ਰਾਮ ਪੰਜ, ਹਾਂਜੀ, ਜੇ ਕੋਈ ਬੰਦਾ ਚਾਰ ਪੰਜ ਹਜ਼ਾਰ ਦਾ ਗ੍ਰਾਮ ਲਾਉਂਦਾ, ਉਹਦਾ ਮੇਰੇ ਕੋਲ ਸਤਾਰਾਂ ਅਠਾਰਾਂ ਹਜ਼ਾਰ ਖਰਚਾ ਆ ਜਾਂਦਾ।
ਜੀ, ਤੇ ਉਹ ਮਹੀਨੇ ਦਾ ਵੀ ਤਾਂ ਨਸ਼ੇ ਤੇ ਵੀ ਤਾਂ ਖਰਚ ਹੀ ਰਿਹਾ
ਜੇ ਹਾਂਜੀ, ਜੇ ਕੋਈ ਕਿੱਲੋ ਡੇਢ ਕਿੱਲੋ ਭੁੱਕੀ ਖਾਂਦਾ, ਉਹਦਾ ਦਸ ਬਾਰਾਂ ਹਜ਼ਾਰ ਖਰਚਾ ਆ ਜਾਂਦਾ, ਵੱਧ ਖਾਂਦਾ ਵੱਧ।
ਮਹੀਨੇ ਦਾ। ਮੰਨ ਲਓ ਤੁਸੀਂ ਕਹਿੰਦੇ ਹੋ ਕਿ ਚਾਲੀ ਕੁ ਦਿਨਾਂ 'ਚ ਤੁਸੀਂ ਛੁਡਾ ਦੋਗੇ
ਚਾਲੀ ਦਿਨ ਦਵਾਈ ਵੀ ਬੰਦ, ਨਸ਼ਾ ਪਹਿਲੇ ਦਿਨ ਹੀ ਬੰਦ,
ਦਵਾਈ, ਤੇ ਨਸ਼ੇ ਦੀ ਤੋੜ, ਉਹ ਜਿਹੜੀ ਦਵਾਈ ਦੇ ਨਾਲ ਤੋੜ ਝੱਲ ਝੱਲਣੀ ਪਊਗੀ, ਸਰੀਰ 'ਚ ਕਮਜ਼ੋਰੀ ਆਊਗੀ।
ਤੋੜ ਨਹੀਂ ਲੱਗੂ ਨਾ ਕਮਜ਼ੋਰੀ। ਦਵਾਈ ਆਪਣੀ ਤੋੜ 'ਤੇ ਵੀ ਕੰਮ ਕਰਦੀ ਆ, ਇਮਿਊਨਿਟੀ 'ਤੇ ਵੀ ਕੰਮ ਕਰਦੀ ਆ, ਸਾਈਡ ਇਫੈਕਟਾਂ 'ਤੇ ਵੀ ਕੰਮ ਕਰਦੀ ਆ।
ਤੇ ਤੁਹਾਡੀ ਆਯੁਰਵੈਦਿਕ ਦਵਾਈ ਹੈ?
ਆਯੁਰਵੈਦਿਕ ਦਵਾਈ ਆ, ਨਾਲ ਮੈਂ ਇਹਦਾ ਆਪਦਾ ਤਜਰਬਾ, ਮੈਨੂੰ ਪਤਾ ਕਿ ਸਾਨੂੰ ਨਸ਼ਾ ਛੱਡਣ ਲੱਗਿਆਂ ਨੂੰ ਦਵਾਈਆਂ ਲੈਣ ਤੋਂ ਬਾਅਦ ਵੀ ਕੀ ਕੀ ਪ੍ਰੋਬਲਮਾਂ ਆਉਂਦੀਆਂ ਨੇ।
ਓਕੇ। ਜੀ।
ਮੈਂ ਉਹ ਚੀਜ਼ਾਂ ਪਹਿਲਾਂ ਹੀ ਨਾਲ ਐਡ ਔਨ ਕਰਤੀਆਂ ਅਤੇ ਨਾਲ ਪੇਸ਼ੈਂਟ ਨੂੰ ਪੋਜ਼ੀਟਿਵ ਰੱਖਣ ਲਈ ਉਹਨੂੰ ਕਾਉਂਸਲਿੰਗ ਰਾਤਾਂ ਨੂੰ ਵੀ ਦਿੰਦਾ, ਉਹ ਮੈਨੂੰ ਪਤਾ।
ਹਾਂ। ਹੂੰ। ਮਾਨਸਿਕ ਤੌਰ ਤੇ ਤਿਆਰ ਹੋਣਾ ਚਾਹੀਦਾ ਨਾ ਬੰਦਾ, ਜਿੰਨਾ ਮੈਂਟਲੀ ਸਟਰੋਂਗ ਹੋਊਗਾ।
ਮਾਨਸਿਕ ਉਹ ਜ਼ਰੂਰੀ ਆ, ਜਿੰਨਾ ਚਿਰ ਅਸੀਂ ਉਹਨੂੰ ਮੈਂਟਲੀ ਪ੍ਰਪੇਅਰ ਨਹੀਂ ਕਰਦੇ।
ਜੀ।
ਨਾਲ ਫੈਮਿਲੀ ਦੀ ਕਾਉਂਸਲਿੰਗ ਵੀ ਜ਼ਰੂਰੀ ਆ। ਉਹ ਚੀਜ਼ ਦਾ ਮੈਂ ਕਦਾ ਕਦੇ ਵੀ ਕਿਸੇ ਤੋਂ ਪੈਸਾ ਨਹੀਂ ਲੈਂਦਾ। ਇਹ ਚੀਜ਼ ਰਾਹੀਂ ਅਸੀਂ ਚੱਲਦੇ ਹਾਂ। ਅਤੇ ਮੈਂ ਕਹਿੰਦਾ ਜੇ ਬੰਦੇ ਦੇਖੋ, ਜਿਹਨੇ ਨਸ਼ਾ ਛੱਡਣਾ ਉਹ ਸਾਡੇ ਕੋਲ ਆ ਜਾਵੇ, ਜੇ ਉਹਦੀ ਤੋੜ ਨਹੀਂ ਹਟਦੀ, ਮੈਂ ਕਹਿੰਦਾ ਦੂਜੇ ਦਿਨ ਮੈਨੂੰ ਦਵਾਈ ਵਾਪਸ ਦੇ ਜੇ, ਮੈਂ ਪੈਸੇ ਵਾਪਸ ਦਊਂ।
ਹਾਂ। ਜੀ। ਹੂੰ। ਹੂੰ।
ਇੱਦੂ ਵੱਡੀ ਤਾਂ ਕੋਈ ਜ਼ਿੰਮੇਵਾਰੀ ਨਹੀਂ ਹੋ ਸਕਦੀ। Thank you.
ਤੇ ਤੁਹਾਨੂੰ ਜੇ ਕਾਲ ਵਗੈਰਾ ਲੋਕ ਕਰਨਗੇ ਤੇ ਜੇ ਕੋਈ ਮਿੱਟੀ ਦਾ ਨਾਮ ਲਊਗਾ, ਉਹਨੂੰ ਥੋੜ੍ਹਾ ਜਿਹਾ ਬਚਤ ਵੀ ਦੇ ਦਿਓ।
ਹਾਂਜੀ ਹਾਂਜੀ ਵੀਰੇ, ਮੈਂ ਕਹਿੰਦਾ ਸਪੈਸ਼ਲ,
ਅਸੀਂ ਅਸੀਂ ਤੁਹਾਡੇ ਕੋਲ ਅਸੀਂ ਤੁਹਾਡੇ ਕੋਲ ਐਡ ਦੇ ਪੈਸੇ ਨਹੀਂ ਲੈਂਦੇ, ਪਰ ਸਾਡੇ ਰਾਹੀਂ ਜੇ ਕੋਈ ਫੋਨ ਕਰਦਾ ਉਹਨੂੰ ਬਚਤ ਦੇ।
ਮੈਂ ਕਹਿੰਦਾ ਜਿਹੜਾ ਮਿੱਟੀ ਟੀਵੀ ਦਾ ਹੈ ਨਾ, ਮਿੱਟੀ ਟੀਵੀ ਦਾ ਕੀ ਬਾਈ ਊਂ ਵੀ ਆਪਣਾ ਦਿਲ ਇਹੋ ਜਿਹਾ ਹੈ ਨਾ, ਅਤੇ ਸਪੈਸ਼ਲ ਕਰਕੇ ਇਹ ਤਾਂ ਗੱਲ ਆਪਣੀ ਹੋ ਹੀ ਗਈ।
ਹਾਂ।
ਮਿੱਟੀ ਟੀਵੀ ਦਾ ਨਾਂ ਲਊ ਨਾ, ਮੈਂ ਕਹਿੰਦਾ ਮੈਂ ਇਹ ਵਾਅਦਾ ਕਰਦਾ, ਲੈ ਮੈਂ ਉਹ ਤੋਂ ਪ੍ਰੋਫਿਟ ਨਹੀਂ ਲਊ, ਠੀਕ ਆ।
ਚਲੋ, ਬਹੁਤ ਬਹੁਤ ਸ਼ੁਕਰੀਆ।
ਜੇ ਕੋਈ ਜ਼ਰੂਰਤਮੰਦ ਹੋਊ, ਉਹ ਤੋਂ ਪੈਸਾ ਨਹੀਂ ਲੈਂਦਾ ਹੈ ਨਾ।
ਬਿਲਕੁਲ, ਬਹੁਤ ਵਧੀਆ ਬਾਈ ਉਪਰਾਲਾ ਕਰ ਰਹੇ ਹੋ ਕਿ ਤੁਸੀਂ ਇੱਕ ਹਾਲਾਤ ਚੋਂ ਨਿਕਲ ਕੇ ਹੋਰ ਮੁੰਡਿਆਂ ਨੂੰ ਉਹਨਾਂ ਹਾਲਾਤਾਂ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਹੋ ਆਪਣੇ ਤਜਰਬੇ ਰਾਹੀਂ ਤੇ ਆਪਣੀ ਡਾਕਟਰੀ ਰਾਹੀਂ।
ਧੰਨਵਾਦ ਵੀਰੇ। ਹਾਂਜੀ ਹਾਂਜੀ ਹਾਂਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਗੱਲਬਾਤ ਕੁਝ ਕਹਿਣਾ ਚਾਹੁੰਦੇ ਹੋ ਲਾਸਟ 'ਚ ਕਿਸੇ ਸਾਡੀ ਆਡੀਅੰਸ ਜਿਹੜੀ ਤੁਹਾਨੂੰ ਦੇਖ ਰਹੀ ਹੈ?
ਮੈਂ ਸਭ ਤੋਂ ਪਹਿਲਾਂ ਤਾਂ ਵੀਰੇ ਮਿੱਟੀ ਟੀਵੀ, ਮਿੱਟੀ ਟੀਵੀ ਦੀ ਟੀਮ ਤੇ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹੈ ਨਾ, ਕਿਉਂਕਿ ਮੈਂ ਅੱਜ ਤੱਕ ਦੇਖਿਆ ਜਿੰਨੇ ਵੀ ਮੇਰੀਆਂ ਬਹੁਤ ਚੈਨਲਾਂ 'ਤੇ ਇੰਟਰਵਿਊਆਂ ਵੀ ਹੋਈਆਂ ਨੇ, ਬਹੁਤ ਚੈਨਲਾਂ 'ਤੇ ਉਹ ਵੀ ਹੋਈਆਂ ਨੇ, ਪਰ ਜੋ ਅੱਜ ਹੋਇਆ ਇਹ ਪਹਿਲੀ ਵਾਰ ਹੋਇਆ।
ਜੀ। ਹੂੰ।
ਕਿਉਂਕਿ ਠੀਕ ਆ, ਇੰਟਰਵਿਊ ਕਰਨ ਨੂੰ ਤਾਂ ਬਹੁਤ ਚੈਨਲ ਤਿਆਰ ਹੁੰਦੇ ਆ, ਪਰ ਜੋ ਤੁਸੀਂ ਨਸ਼ੇ ਨੂੰ ਲੈ ਕੇ ਇਹ ਚੀਜ਼ ਕੀਤੀ ਆ ਜਾਂ ਨਸ਼ੇ ਨੂੰ ਲੈ ਕੇ ਰਾਹ ਇੱਕ ਦੱਸਣ ਦੀ ਕੋਸ਼ਿਸ਼ ਕੀਤੀ ਆ ਬਿਨਾਂ ਕਿਸੇ ਲਾਲਚ ਤੋਂ, ਇਹ ਚੈਨਲ ਕੋਈ ਕੋਈ ਕਰਦਾ।
ਜੀ। ਹੂੰ ਹੂੰ
ਬਹੁਤ ਘੱਟ ਚੈਨਲ ਨੇ ਜਿਹੜੇ ਸਾਡੇ ਪੰਜਾਬ ਲਈ ਦਰਦ ਰੱਖਦੇ ਆ, ਬਹੁਤ ਘੱਟ ਚੈਨਲ ਨੇ ਜਿਹੜੇ ਸੱਚ ਦਾ ਆਪਾਂ ਕਹਿ ਦਈਏ ਵੀ ਸਾਥ ਦਿੰਦੇ ਆ।
ਹੂੰ ਸ਼ੁਕਰੀਆ।
ਮੈਂ ਇਸ ਕਰਕੇ ਤੁਹਾਡਾ ਇੱਕ ਵਾਰ ਫੇਰ ਤੋਂ ਦਿਲ ਤੋਂ ਧੰਨਵਾਦ।
ਤੁਸੀਂ ਕਈਆਂ ਨਾਲ ਗੱਲ ਕੀਤੀ ਹੋਗੀ ਕਿ ਮੈਂ ਨਸ਼ਾ ਛਡਾਉਣ ਦੀ ਦਵਾਈ ਦਿੰਦਾ, ਤੁਹਾਨੂੰ ਪੱਤਰਕਾਰ ਕਹਿ ਦਿੰਦੇ ਹੋਣੇ ਕਿ ਵੀਰੇ ਇਹ ਤਾਂ ਐਡ ਆ, ਇਹਦੇ ਤਾਂ ਪੈਸੇ ਲੱਗਣਗੇ, ਵੀਹ ਚਾਲੀ ਪੰਜਾਹ ਹਜ਼ਾਰ ਲੱਗੂ ਹੈ।
ਹਾਂਜੀ ਹਾਂਜੀ, ਯਕੀਨ ਮੰਨਿਓਗੇ ਬਈ ਜਦੋਂ ਇਹ ਚੀਜ਼ ਹੋ ਜਾਂਦੀ ਆ ਨਾ ਬਈ ਉਹਨਾਂ ਨੂੰ ਪਤਾ ਲੱਗਦਾ ਬਈ ਇੱਕ ਗੈਂਗਸਟਰ, ਇੱਕ ਨਸ਼ੇੜੀ ਅੱਜ ਡਾਕਟਰ ਬਣ ਚੁੱਕੇ ਆ, ਅੱਜ ਡਾਕਟਰ ਬਣ ਚੁੱਕੇ ਆ।
ਹਾਂ ਹਾਂ ਹੂੰ ਹੂੰ
ਜਦ ਤਾਂ ਉਹ ਗੈਂਗਸਟਰ ਤੇ ਨਸ਼ੇੜੀ ਦੀ ਕਹਾਣੀ ਲਾਉਂਦੇ ਆ, ਜੇ ਉਹਨਾਂ ਨੇ ਅਗਲੀ ਕਹਾਣੀ ਲਾਉਣੀ ਆ ਇੱਕ ਚੈਨਲ ਹੈ ਨਾ, ਯਕੀਨ ਮੰਨਿਓ ਮੇਰੇ ਤੋਂ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਹੈ ਨਾ, ਤੇ ਬਈ ਕਿਸੇ ਨੇ ਕਿੰਨੇ ਦੀ, ਕਿਸੇ ਦੇ ਨੇ ਕਿੰਨੇ ਦੀ ਆਪਾਂ ਕਹਿ ਸਕਦੇ ਹਾਂ, ਪਰ ਕੁਛ ਹੀ ਟੀ ਵੀ ਇਹੋ ਜਿਹੇ ਨੇ ਬਈ ਜਿਨ੍ਹਾਂ ਨੇ ਆਪਾਂ ਕਹਿ ਦਈਏ ਬਈ ਬੇਝਿਜਕ ਬੇ ਜਿਨ੍ਹਾਂ ਦੇ ਵਿੱਚੋਂ ਇੱਕ ਤੁਸੀਂ ਸਭ ਤੋਂ ਵਧੀਆ ਹੈ ਨਾ।
ਹਾਂ। ਚਲੋ ਸਾਡਾ ਇਹ ਜੇ ਸਾਡੇ ਰਾਹੀਂ ਕੋਈ ਇੱਕ ਜਣਾ ਵੀ ਨਸ਼ਾ ਛੱਡ ਜੇ ਤਾਂ ਸ਼ਾਇਦ ਅਸੀਂ ਇੱਕ ਘੰਟੇ ਤੋਂ ਜਿਹੜੀ ਗੱਲਬਾਤ ਕਰ ਰਹੇ ਹਾਂ ਉਹ ਉਹ ਸਾਰਥਕ ਹੋ ਜਾਏਗੀ।
ਹਾਂਜੀ ਹਾਂਜੀ, ਉਹਦਾ
ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਆਏ, ਸ਼ੁਕਰੀਆ।
ਬਹੁਤ ਬਹੁਤ ਵੀਰੇ ਫੇਰ ਧੰਨਵਾਦ ਤੇ ਸਤਿ ਸ਼੍ਰੀ ਅਕਾਲ।
ਤੇ ਚੰਗਾ ਕੰਮ ਕਰਦੇ ਰਹੋ।
ਹਾਂਜੀ
ਜਿਹੜੇ ਰਾਹ 'ਚ ਰੱਬ ਨੇ ਤੁਹਾਨੂੰ ਕੱਢਿਆ ਹੈਗਾ, ਉਸ ਰਾਹ 'ਚ ਤੁਸੀਂ ਮਤਲਬ ਉਹਨਾਂ ਦੀ ਮਦਦ ਕਰੋ ਬਾਹਰ ਕੱਢਣ ਦੀ।
ਹਾਂਜੀ ਹਾਂਜੀ।
ਸਾਡੇ ਵੱਲੋਂ ਆਲ ਦਾ ਵੈਰੀ ਬੈਸਟ।